ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਇਹ ਬਾਰਡਰ ਰੋਡ ਹੈ ਫਿਰੋਜ਼ਪੁਰ ਕਿਲੇ ਵਾਲੇ ਚੌਂਕ ਤੋਂ ਸੈਣੀ ਵਾਲੇ ਬਾਰਡਰ ਨੂੰ ਜਾਂਦੇ ਜੋ ਸ਼ਹੀਦਾਂ ਦੀ ਸਮਾਗਮ।
ਕਿੰਨਾ ਪ੍ਰਦੂਸ਼ਣ ਫੈਲ ਰਿਹਾ ਹੈ ਇਸ ਕੂੜੇ ਦਾ?
ਪ੍ਰਦੂਸ਼ਣ ਦਾ ਜੀ ਪੁੱਛੋ ਹੀ ਨਾ, ਬਹੁਤ ਜ਼ਿਆਦਾ ਮੰਦਾ ਹਾਲਾਤ ਹੈ ਜੀ ਸਾਡੇ ਇੱਥੇ। ਮੰਨ ਲਓ ਇਸ ਟਾਈਮ ਤਾਂ ਜੀਣਾ ਹਰਾਮ ਹੋਇਆ ਪਿਆ ਹੈ ਇੱਥੇ। ਘਰ ਲਾਗੇ ਹੋਣ ਕਰਕੇ 24 ਘੰਟੇ ਹਰ ਵਕਤ ਮੰਨ ਲਓ ਧੂੰਆਂ ਦਾ ਸਾਹ ਲੈਂਦੇ ਹਾਂ ਅਸੀਂ ਤੇ ਬਹੁਤ ਮੰਦਾ ਹਾਲ ਕੀਤਾ ਪਿਆ ਹੈ। ਇਹਦੇ ਕਿਲੇ ਵਾਲੇ ਚੌਂਕ ਦੇ ਵਿੱਚ ਪੁਲਿਸ ਵਾਲੇ ਹਰ ਵਕਤ ਨਾਕਾ ਲਾ ਕੇ ਬਹਿੰਦੇ ਨੇ। ਇਹੋ ਹੀ ਪੁਲਿਸ ਵਾਲੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਪਰਾਲੀ ਵਾਲਾ ਧੂੰਆਂ ਫੜਨ ਜਾਂਦੇ ਨੇ, ਪਰ ਉੱਥੋਂ ਆਣ ਕੇ ਇੱਥੇ ਆਣ ਕੇ ਇਹਨਾਂ ਨੂੰ ਅੱਖਾਂ ਬੰਦ ਹੋ ਜਾਂਦੀਆਂ ਨੇ, ਕੋਈ ਨਹੀਂ ਦੀਂਦਾ। ਪਰ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਸਾਡਾ ਇਹ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਇਹ ਕੂੜੇ ਨੂੰ ਢੇਰ ਨੂੰ ਚੁਕਾਇਆ ਜਾਵੇ, ਤਾਂ ਜੋ ਅਸੀਂ ਵੀ ਜੀਣਾ ਸਿੱਖ ਲਈਏ ਇਹਨਾਂ ਧੂਏ ਤੋਂ ਬਗੈਰ। ਬਹੁਤ ਮੰਦੇ ਹਾਲਾਤ ਨੇ ਜੀ ਸਾਡੇ। ਫਿਰ ਨਾਲ ਦੇਖੋ ਇਹ ਖੇਤ ਨੇ ਸਾਡੇ ਇੱਥੇ ਤਾਂ ਨਾਲੇ ਧੂਏ ਦੇ ਨਾਲ ਨਾਲ ਸਾਨੂੰ ਗਾਵਾਂ ਦੀ ਗਊਸ਼ਾਲਾ ਵੀ ਬਣਾ ਰੱਖੀ ਇਹਨਾਂ ਨੇ। ਗਾਵਾਂ ਵੀ ਵੇਖੋ ਕਿੰਨੀਆਂ ਇੱਥੇ ਨੇ, ਗਾਵਾਂ ਵੀ ਫਸਲ ਬਹੁਤ ਬਰਬਾਦ ਕਰਦੇ ਨਾਲ ਤੇ ਨਾਲ ਹੀ ਧੂਏ ਦਾ ਸਾਡਾ ਕੋਈ ਹੱਲ ਕੀਤਾ ਜਾਵੇ ਤਾਂ।
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ, ਕੀ ਪਰੇਸ਼ਾਨੀ ਇੱਥੇ ਆ ਰਹੀ ਹੈ?
ਇੱਥੇ ਪਰੇਸ਼ਾਨੀ ਇੱਕ ਹੋਵੇ ਤਾਂ ਦੱਸੀਏ ਜੀ, ਇੱਥੇ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਨੇ ਜੀ। ਬਾਰਡਰ ਰੋਡ ਤੇ ਜੀ, ਕਿਲੇ ਵਾਲੇ ਚੌਂਕ ਦੇ ਕੋਲ ਜਿਹੜਾ ਹੁਸੈਨੀ ਵਾਲੇ ਬਾਰਡਰ ਨੂੰ ਰੋਡ ਜਾਂਦਾ ਜੀ, ਉਸ ਦੇ ਨਾਲ ਕੂੜਾ ਕਰਕਟ ਸਾਰਾ ਛਾਉਣੀ ਦਾ ਕੂੜਾ ਕਰਕਟ ਲਿਆ ਕੇ ਸੁੱਟਿਆ ਜਾਂਦਾ ਤੇ ਉਹਨੂੰ ਸਾਰੇ ਨੂੰ ਅੱਗ ਲਗਾਈ ਜਾਂਦੀ ਏ। ਇਹ 365 ਦਿਨ ਲਗਾਤਾਰ ਚੱਲਦਾ ਜੀ। ਇੱਥੋਂ ਸਾਰੇ ਅਫਸਰ, ਡੀਸੀ, ਐਸਡੀਐਮ, ਈਵਨ ਕਿ ਮੁੱਖ ਮੰਤਰੀ ਤੱਕ ਵੀ ਇਸ ਰੋਡ ਤੋਂ ਲੰਘ ਚੁੱਕੇ ਨੇ। ਉਹਨਾਂ ਦਾ ਕਿਸੇ ਦਾ ਧਿਆਨ ਹੀ ਨਹੀਂ ਇਸ ਵੱਲ ਪੈਂਦਾ ਵੀ ਇਹ ਬੜੇ ਵੱਡੇ ਕੂੜੇ ਦੇ ਢੇਰ ਨੇ, ਇੱਥੇ ਅੱਗ 365 ਦਿਨ ਲੱਗੀ ਰਹਿੰਦੀ। ਪਤਾ ਨਹੀਂ ਉਹਨਾਂ ਨੇ ਅੱਖਾਂ ਆਪਣੀਆਂ ਬੰਦ ਕੀਤੀਆਂ ਨਹੀਂ, ਅੱਖਾਂ ਬੰਦ ਕਰਕੇ ਲੰਘ ਜਾਂਦੇ ਨੇ। ਅਸੀਂ ਇਸ ਸੰਬੰਧੀ ਡੀਸੀ ਫਿਰੋਜ਼ਪੁਰ, ਕੰਟੋਨਮੈਂਟ ਬੋਰਡ ਦੇ ਸੀਓ, ਸਾਰੇ ਅਧਿਕਾਰੀਆਂ ਤੱਕ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਤੇ 10-10 ਵਾਰੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਜੀ, ਪਰ ਇਹਨਾਂ ਦੀ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਅਸੀਂ ਇਸ ਜਗ੍ਹਾ ਤੇ ਇੰਨੇ ਕੁ ਔਖੇ ਹੋਏ ਆ ਵੀ ਸਾਡੀ ਜਿਹੜੀ ਸਵੇਰ ਦੀ ਗੁੱਡ ਮਾਰਨਿੰਗ ਹੁੰਦੀ ਨਾ, ਉਹ ਧੂਏ ਨਾਲ ਹੁੰਦੀ ਹੈ, ਗੇਟ ਬੰਦ ਕਰਕੇ ਅੰਦਰ ਹੀ। ਸਾਡੇ ਬਜ਼ੁਰਗ, ਬੱਚੇ ਇੰਨੇ ਕੁ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਹੋਏ ਪਏ ਨੇ ਬੇਹੱਦ, ਕੋਈ ਉਹਦਾ ਇਲਾਜ, ਡਾਕਟਰ ਵੀ ਸਾਨੂੰ ਹੱਥ ਖੜੇ ਕਰਨ ਤੱਕ ਪਹੁੰਚ ਗਏ ਨੇ। ਸਾਡੀ ਪ੍ਰਸ਼ਾਸਕ ਅੱਗੇ ਇਹ ਬੇਨਤੀ ਹੈ ਵੀ ਇਸ ਕੂੜੇ ਕਰਕਟ ਦੇ ਢੇਰ ਨੂੰ ਚੁਕਾਇਆ ਜਾਵੇ ਤੇ ਇਸ ਜਿਹੜੀ ਲੱਗਦੀ ਅੱਗ ਇੱਥੇ ਕੂੜਾ ਕਰਕਟ ਨੂੰ ਬੰਦ ਕੀਤਾ ਜਾਵੇ, ਨਾ ਸੁੱਟਿਆ ਜਾਵੇ। ਸਾਡੀ ਜਿਹੜੀ ਰਿਹਾਇਸ਼ ਹੈ ਪਿਛਲੇ 50 ਸਾਲ ਤੋਂ ਬਿਲਕੁਲ 50 ਮੀਟਰ ਦੀ ਦੂਰੀ ਤੇ ਹੈ ਜੀ, ਪਰ ਪ੍ਰਸ਼ਾਸਨਿਕ ਅਧਿਕਾਰੀ ਇਸ ਗੱਲ ਤੇ ਕੋਈ ਗੌਰ ਨਹੀਂ ਕਰਦਾ। ਪ੍ਰਸ਼ਾਸਨਿਕ ਅਧਿਕਾਰੀਆਂ ਦੁਆਰਾ ਜੇ ਕਿਤੇ ਕੋਈ ਕਿਸਾਨ ਅੱਗ ਲਗਾਉਂਦਾ ਤੇ ਉਹਦੇ ਤੇ ਭੱਜ ਕੇ ਜਾਂਦੇ ਨੇ, ਸਾਡਾ ਸੈਟੇਲਾਈਟ ਕੰਮ ਕਰਦਾ। ਪਤਾ ਨਹੀਂ ਇੱਥੇ ਸੈਟੇਲਾਈਟ ਇਹਨਾਂ ਨੇ ਕਿਉਂ ਬੰਦ ਕੀਤਾ ਹੈ, ਵੀ ਇਹ ਸੈਟੇਲਾਈਟ ਇਹਨਾਂ ਨੂੰ ਸ਼ੋਅ ਨਹੀਂ ਹੋ ਰਿਹਾ। ਇਹ ਸਾਰਾ ਪ੍ਰਸ਼ਾਸਕ ਦੁਆਰਾ, ਪ੍ਰਸ਼ਾਸਨਿਕ ਅਧਿਕਾਰੀਆਂ ਦੁਆਰਾ ਹੀ ਕੰਮ ਕੀਤਾ ਜਾ ਰਿਹਾ ਜੀ, ਕਿਉਂਕਿ ਅਸੀਂ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਸਾਡੇ ਤੇ ਇਹਨਾਂ ਦੇ ਇਸ ਚੀਜ਼ ਤੇ ਕਿਸੇ ਦੀ ਕੋਈ ਨਜ਼ਰ ਨਹੀਂ ਜਾ ਰਹੀ। ਅਸੀਂ ਬਾਰ-ਬਾਰ ਇਹਨਾਂ ਨੂੰ ਇਹ ਕਹਿ ਲਿਆ ਵੀ ਤੁਸੀਂ 2 ਦਿਨ ਵੀ ਸਾਡੇ ਕੋਲ ਉੱਥੇ ਕੱਟ ਕੇ ਦਿਖਾ ਦਿਓ ਤੇ ਅਸੀਂ ਤੁਹਾਡੇ ਕੋਲ ਇੱਕ ਦਿਨ ਵੀ ਆ ਕੇ ਸ਼ਿਕਾਇਤ ਨਹੀਂ ਕਰਾਂਗੇ ਇਸ ਚੀਜ਼ ਦੀ। ਜੋ ਉੱਥੋਂ ਦੇ ਹਾਲਾਤ ਨੇ, ਤੁਸੀਂ ਹੁਣ ਕੈਮਰਾਮੈਨ ਨੇ ਤੁਹਾਨੂੰ ਦਿਖਾਇਆ ਵੀ ਕਿੰਨਾ ਕਾਲਾ ਧੂੰਆਂ, ਗੰਦੇ ਲਿਫਾਫਿਆਂ ਦਾ ਧੂੰਆਂ ਨਿਕਲ ਰਿਹਾ ਤੇ ਨਾਲ ਹੀ ਸਾਡੀ ਜ਼ਮੀਨ ਹੈ। ਜਦੋਂ ਨਾ ਇਹਨਾਂ ਕੋਲ ਕੋਈ ਫਾਇਰ ਬ੍ਰਿਗੇਡ ਗੱਡੀ ਹੁੰਦੀ, ਜਦੋਂ ਅੱਗ ਲੱਗੀ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਤੇ ਕਹਿੰਦੇ ਸਾਡੇ ਕੋਲ ਗੱਡੀ ਨਹੀਂ ਹੈਗੀ। ਇੰਨਾ ਕੁ ਧੂੰਆਂ, ਇੰਨਾ ਕੁ ਪੋਲਿਊਸ਼ਨ ਵਧਿਆ ਪਿਆ ਜੀ, ਪੁੱਛੋ ਨਾ ਜੀ। ਸਾਡੀ ਹੱਥ ਜੋੜ ਕੇ ਬੇਨਤੀ ਹੈ ਪਰ ਅਧਿਕਾਰੀਆਂ ਅੱਗੇ ਵੀ ਇਸ ਨੂੰ ਖਤਮ ਕੀਤਾ ਜਾਵੇ, ਜਲਦ ਤੋਂ ਜਲਦ ਇਹਦਾ ਹੱਲ ਕੀਤਾ ਜਾਵੇ।
ਵੀਰ ਜੀ, ਪਰੇਸ਼ਾਨੀ ਧੂਏ ਦੀ ਬਹੁਤ ਵੱਡੀ ਪਰੇਸ਼ਾਨੀ ਹੈ। ਬਾਰਡਰ ਰੋਡ ਤੇ ਕਿਲੇ ਵਾਲੇ ਚੌਂਕ ਦੇ ਨਜ਼ਦੀਕ ਜੋ ਕੂੜੇ ਦੇ ਵੱਡੇ ਢੇਰ ਲੱਗੇ ਨੇ, ਉਹਨੂੰ ਨਿੱਤ ਦੀ ਅੱਗ, ਰੋਜ਼ ਅੱਗ ਲਗਾਈ ਜਾਂਦੀ ਹੈ ਤੇ ਬਹੁਤ ਖਤਰਨਾਕ ਧੂੰਆਂ ਨਿਕਲਦਾ ਹੈ।
ਸਾਡੇ ਖੇਤਾਂ ਦੇ ਵਿੱਚ ਜੇ ਹੁਣ ਸੀਜ਼ਨ ਦਾ ਕੰਮ ਚੱਲਦਾ ਪਿਆ, ਜੇ ਪਰਾਲੀਆਂ ਨੂੰ ਅੱਗ ਲਾਉਂਦੇ ਆ ਤਾਂ ਮਿੰਟੋ ਮਿੰਟ ਜਿਹੜਾ ਪ੍ਰਸ਼ਾਸਨ ਨੇ ਭੱਜ ਕੇ ਖੇਤਾਂ ਦੇ ਵਿੱਚ ਆ ਜਾਂਦੇ ਆ ਕਿ ਹਾਂ, ਫਲਾਣੇ ਨੇ ਪਰਾਲੀ ਨੂੰ ਅੱਗ ਲਗਾਈ ਹੋਈ ਹੈ। ਸਾਡੇ ਇੱਥੇ ਕੋਈ ਵੀ ਪ੍ਰਸ਼ਾਸਨ ਕੋ ਸਭ ਗੂੜ੍ਹੀ ਨੀਂਦ ਸੁੱਤੇ ਪਏ ਨੇ, ਕੋਈ ਇਸ ਧੂਏ ਵੱਲੇ ਗੌਰ ਨਹੀਂ ਕਰਦਾਗਾ। ਮਖੀੜ ਵੀ ਬਹੁਤ ਜ਼ਿਆਦਾ ਇੱਥੇ ਵਧੀ ਹੋਈ ਹੈ। ਆ ਕੂੜੇ ਕਰਕਟ ਦੇ ਆਉਣ ਨਾਲ ਜਿਹੜਾ ਗਾਵਾਂ ਵੀ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਧੂਏ ਦਾ ਤਾਂ ਇੰਨਾ ਕੁ ਜ਼ਿਆਦਾ ਕੰਮ ਔਖਾ ਹੋਇਆ ਪਿਆ ਹੈ ਕਿ ਤੜਕੇ ਜਦੋਂ ਸਵੇਰੇ ਅਸੀਂ ਉੱਠਦੇ ਆ, ਉਹ ਵੀ ਸਾਨੂੰ ਧੂੰਆਂ ਹੀ ਅੱਗੋਂ ਨਜ਼ਰ ਆਉਂਦਾ, ਹੋਰ ਇਸ ਤੋਂ ਕੁਝ ਨਹੀਂ। ਸਾਡਾ ਕੋਈ ਮਾਰਨਿੰਗ ਜਿਹੜੀ ਸੈਰ ਹੈ, ਉਹ ਸਾਡੀ ਧੂਏ ਨਾਲ ਹੀ ਹੁੰਦੀ ਹੈ।
ਕੀ ਮੰਗ ਕੀ ਕਰਦੇ ਹੋ?
ਬਸ ਇਹੀ ਚਾਹੁੰਦੇ ਆ ਕਿ ਇਹਨੂੰ ਇੱਥੋਂ ਹਟਾਇਆ ਜਾਵੇ ਤੇ ਇਹ ਜਿਹੜਾ ਜੋ ਅੱਗ ਲੱਗਦੀ ਇਹ ਵੀ ਬੰਦ ਕੀਤੀ ਜਾਵੇ ਤੇ ਜਿਹੜਾ ਸਾਰਾ ਕੂੜਾ ਚੁੱਕ ਕੇ ਕਿਤੇ ਪਾਸੇ ਲਿਜਾਇਆ ਜਾਵੇ। ਇੱਥੇ ਇਹ ਜਿਹੜਾ ਸਾਨੂੰ ਧੂਏ ਤੋਂ ਜਿਹੜੀ ਉਹ ਰਾਹਤ ਮਿਲ ਜੇ, ਸਾਨੂੰ ਮੱਖੀਆਂ ਮੱਛਰ ਤੋਂ ਜਿਹੜੀ ਉਹ ਸਾਨੂੰ ਰਾਹਤ ਮਿਲ ਜਾਵੇ। ਇਹ ਜਿਹੜਾ ਇੰਨਾ ਪ੍ਰਦੂਸ਼ਣ ਹੈ, ਇਹਦੇ ਤੋਂ ਸਾਨੂੰ ਜਿਹੜੀ ਉਹ ਰਾਹਤ ਮਿਲ ਜਾਵੇ ਕਿ ਤਾਂ ਜੋ ਅਸੀਂ ਧੂਏ ਤੋਂ ਬਗੈਰ ਰਹਿਣਾ ਸਿੱਖ ਲਈਏ।